ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਨਿਹੱਥੇ ਲੋਕਾਂ ਦੇ ਉੱਤੇ ਅੱਤਵਾਦ ਵੱਲੋਂ ਗੋਲੀਆਂ ਚਲਾਉਣ ਤੋਂ ਬਾਅਦ ਅਠਾਈ ਲੋਕਾਂ ਨੂੰ ਗਿਆ ਸੀ ਮਾਰਿਆ, ਤਾਂ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਬਠਿੰਡਾ ਦੇ ਅੰਦਰ ਪਹੁੰਚੇ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਅਤੇ ਉਹਨਾਂ ਵੱਲੋਂ ਕੈਂਡਲ ਜਲਾ ਕੇ ਉਹਨਾਂ ਨੂੰ ਦਿੱਤੀ ਗਈ ਸ਼ਰਧਾਂਜਲੀ ਅਤੇ ਸਖਤ ਸ਼ਬਦਾਂ ਦੇ ਵਿੱਚ ਉਹਨਾਂ ਵੱਲੋਂ ਕੀਤੀ ਗਈ ਨਿਖੇਧੀ। ਦੱਸ ਦਈਏ ਕਿ ਜਿੱਥੇ ਹਰ ਇੱਕ ਧਰਮ ਦੇ ਲੋਕ ਹੀ ਹਿੰਦੂ ਧਰਮ ਦੇ ਨਾਲ ਖੜ੍ਹੇ ਹੈ, ਉੱਥੇ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਭਾਵੇਂ ਸਿੱਖ ਹੋਵੇ ਤੇ ਭਾਵੇਂ ਮੁਸਲਮਾਨ ਹੋਵੇ, ਉਹ ਹਿੰਦੂ ਭਰਾਵਾਂ ਦੇ ਨਾਲ ਖੜ੍ਹਾ ਹੈ, ਕਿਉਂਕਿ ਉੱਥੇ ਉਹਨਾਂ ਵੱਲੋਂ ਹਿੰਦੂਆਂ ਨੂੰ ਮੇਨ ਆਪਣਾ ਤੌਰ ਤੇ ਟਾਰਗੇਟ ਬਣਾ ਕੇ ਉਹਨਾਂ ਦੇ ਕਤਲ ਕੀਤੇ, ਜਿਸ ਦੇ ਵਿੱਚ ਅਠਾਈ ਲੋਕਾਂ ਦੀ ਮੌਤ ਹੋ ਚੁੱਕੀ ਹੈ। ਅਤੇ ਇਸ ਨੂੰ ਲੈ ਕੇ ਜਗ੍ਹਾ ਜਗ੍ਹਾ ਦੇ ਉੱਤੇ ਜਿੱਥੇ ਰੋਸ ਪ੍ਰਦਰਸ਼ਨ ਹੋ ਰਿਹਾ ਹੈ, ਉੱਥੇ ਨਾਲ ਨਾਲ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਕੈਂਡਲ ਮਾਰਚ ਕੀਤੀ ਜਾ ਰਹੀ ਹੈ। ਅਤੇ ਅੱਜ ਬਠਿੰਡਾ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਇੱਕ ਕੈਂਡਲ ਮਾਰਚ ਕੀਤਾ ਗਿਆ, ਜਿਸ ਦੇ ਵਿੱਚ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਵੱਲੋਂ ਇਸ ਦੀ ਅਗਵਾਈ ਕੀਤੀ ਗਈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਫਾਇਰ ਸਟੇਸ਼ਨ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਜੰਮੂ ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਜੋ ਨਿਹੱਥੇ ਲੋਕਾਂ ਦੇ ਉੱਤੇ ਅੱਤਵਾਦ ਵੱਲੋਂ ਗੋਲੀਆਂ ਚਲਾ ਕੇ ਅਠਾਈ ਲੋਕਾਂ ਦਾ ਕਤਲ ਕਰ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਪੂਰਾ ਦੇਸ਼ ਜਿੱਥੇ ਹਿੱਲ ਚੁੱਕਾ ਹੈ, ਉਸ ਨੂੰ ਲੈ ਕੇ ਜਗ੍ਹਾ ਜਗ੍ਹਾ ਤੇ ਜਿੱਥੇ ਉਹਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ। ਅੱਜ ਬਠਿੰਡਾ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਕੈਂਡਲ ਮਾਰਚ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ ਤੇ ਕੀ ਕਹਿੰਦੇ ਨੇ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ।
ਉਹਨਾਂ ਤਾਂ ਅੱਗੇ ਆਉਣ ਦੇ ਮੈਡਮ ਨੂੰ।
ਸਟੈਂਡ ਉੱਤੇ ਚੱਕ ਲੈਣਾ, ਕੱਢ ਲੈ ਸਟੈਂਡ। ਰਾਡ ਕੱਢ ਦੇ ਰਾਡ। ਹੋ ਜਾਂਦਾ ਉੱਪਰਲਾ ਤਾਂ ਹੋ ਜਾਂਦਾ, ਬਸ ਤੂੰ ਥੱਲੇ ਕਰ।
ਮੈਡਮ ਤੋਂ ਲਿਆਓ ਅੱਗੇ।
ਬੰਦ ਕਰਕੇ
ਇਹ ਸੈੱਟ ਹੋ ਜਾਂਦੇ, ਸੈੱਟ ਹੋ ਜਾਂਦੇ, ਸੈੱਟ ਹੋ ਜਾਂਦੇ। ਓਏ ਸਾਰੇ ਆਪਣੇ ਪਿੱਛੇ ਆ ਜਾਓ ਯਾਰ।
ਭਾਈ ਦੂਰ ਹੋ ਜਾਓ, ਪਿੱਛੇ ਆ ਜਾਓ।
ਪਾਕਿਸਤਾਨ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਦੇਖੋ, ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਦੀ ਹਾਂ ਉਹਨਾਂ ਬੁਜ਼ਦਿਲ ਕਾਇਰਾਂ ਦਾ, ਜਿਨ੍ਹਾਂ ਨੇ ਨਿਹੱਥੇ, ਮਾਸੂਮ, ਬੇਕਸੂਰ ਦੇਸ਼ ਵਾਸੀਆਂ ਦਾ ਇਸ ਬੇਰਹਿਮੀ ਦੇ ਨਾਲ ਜਿਹੜਾ ਕਤਲ ਕੀਤਾ, ਉਹ ਸਾਰੇ ਦੇਸ਼ ਦੇ ਵਾਸੀਆਂ ਦਾ ਹਿਰਦਾ ਝੰਜੋੜ ਕੇ ਰੱਖਤਾ ਹੈਗਾ। ਅੱਜ ਭਾਵੇਂ ਕਸ਼ਮੀਰ ਦੇ ਲੋਕੀ ਹੋਣ ਜਾਂ ਦੇਸ਼ ਦੇ ਲੋਕੀ ਹੋਣ, ਉਹ ਡਟ ਕੇ ਆਪਣੇ ਹਿੰਦੂ ਭਰਾਵਾਂ ਦੇ ਨਾਲ ਖੜੇ ਆ, ਉਹਨਾਂ ਛੱਬੀ ਪਰਿਵਾਰਾਂ ਦੇ ਨਾਲ ਖੜੇ, ਉਹਨਾਂ ਮਾਵਾਂ ਭੈਣਾਂ ਦੇ ਨਾਲ ਜਿਹੜੇ ਉੱਥੇ ਸੈਲਾਨੀ ਛੁੱਟੀ ਮਨਾਉਣ ਗਏ ਸੀ, ਤੇ ਛੁੱਟੀ ਤਾਂ ਉਹਨਾਂ ਨੂੰ ਕੀ, ਇਸ ਬੇਰਹਿਮੀ ਦੇ ਨਾਲ ਜਿਸ ਤਰੀਕੇ ਦੇ ਨਾਲ ਕਤਲ ਕੀਤਾ, ਉਹਦੀ ਜਿੰਨੀ ਸਖਤ ਸ਼ਬਦਾਂ 'ਚ ਨਿੰਦਾ ਕੀਤੀ ਜਾਏ ਉਹ ਘੱਟ ਹੈ। ਮੇਰੇ ਕੋਲ ਤਾਂ ਸ਼ਬਦ ਹੀ ਨਹੀਂ ਹੈ, ਕਿਉਂਕਿ ਇਹਨਾਂ ਨੂੰ ਮੈਂ ਇਨਸਾਨ ਨਹੀਂ, ਇਹ ਹੈਵਾਨ ਤੋਂ ਵੀ ਮਾੜੇ ਜਾਨਵਰ, ਇਹਨਾਂ ਦੇ ਵਾਸਤੇ ਇਹੋ ਜਿਹੇ ਸ਼ਬਦ ਹੋਣੇ ਚਾਹੀਦੇ ਨੇ। ਜੇ ਇਹਨਾਂ ਦੇ ਬਾਜ਼ੂਆਂ 'ਚ ਜੇ ਕੋਈ ਦਮ ਸੀਗਾ ਤਾਂ ਆ ਕੇ ਸਾਡੇ ਫੌਜ ਦੇ ਨਾਲ ਮੁਕਾਬਲਾ ਕਰਦੇ। ਨਿਹੱਥਿਆਂ ਦੇ ਉੱਤੇ ਵਾਰ ਕਰਕੇ ਤੁਸੀਂ ਹੀਰੋ ਨਹੀਂ ਬਣਦੇ, ਤੁਸੀਂ ਜਾਨਵਰ ਕਹਿਲਾਉਂਦੇ ਹੋ। ਤੇ ਅੱਜ ਦੁੱਖ ਹੁੰਦਾ ਹੈ ਤੇ ਅਸੀਂ ਸਾਰੇ ਡਟ ਕੇ ਦੇਸ਼ ਅੱਜ ਸਰਕਾਰ ਦੇ ਨਾਲ ਖੜਿਆ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਇਹੋ ਜਿਹਾ ਮੂੰਹ ਤੋੜ ਜਵਾਬ ਮਿਲਣਾ ਚਾਹੀਦਾ, ਇਹਨਾਂ ਨੂੰ ਸਜ਼ਾ ਮਿਲੇ ਤੇ ਜਿਨ੍ਹਾਂ ਨੇ ਇਹ ਸਾਰੀ ਸਾਜ਼ਿਸ਼ ਕੀਤੀ ਹੈ ਉਹਨਾਂ ਨੂੰ ਬੇਨਕਾਬ ਕਰਕੇ। ਅਸੀਂ ਨਹੀਂ ਚਾਹੁੰਦੇ ਕਿ ਬੇਕਸੂਰਾਂ ਦਾ ਖੂਨ ਡੁੱਲੇ, ਲੇਕਿਨ ਜਿਹੜੇ ਕਸੂਰਵਾਰ ਹੈ ਉਹਨਾਂ ਨੂੰ ਛੱਡਿਆ ਨਹੀਂ ਜਾਏ।
ਮੈਮ, ਤੁਹਾਨੂੰ ਲੱਗਦਾ ਹੈ ਜੀ?
ਬਿਲਕੁਲ, ਇਹ ਤੇ ਧਰਮ ਦੇ ਨਾਂ 'ਚ ਇੱਕ ਸੂਬਾ, ਇੱਕ ਦੇਸ਼ ਜਿੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸ਼ਾਂਤੀ ਦੇ ਨਾਲ ਵਸਦੇ ਨੇ ਤੇ ਵਸਣਾ ਚਾਹੁੰਦੇ ਨੇ, ਆ ਜਿਹੜਾ ਇਹਨਾਂ ਨੇ ਭਾਈਚਾਰਕ ਸਾਂਝ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਇਹ ਸਭ ਤੋਂ ਸਖਤ ਸ਼ਬਦਾਂ 'ਚ ਮੈਂ ਇਹਨਾਂ ਦਾ ਨਿੰਦਾ ਕਰਦੀ ਹਾਂ ਕਿ ਧਰਮ ਦੇ ਆਧਾਰ 'ਤੇ ਤੁਸੀਂ ਕਿਸੇ ਨੂੰ ਕਤਲ ਕਰੋ। ਅੱਜ ਹਿੰਦੂ ਭਾਈਚਾਰੇ ਦੇ ਨਾਲ ਭਾਵੇਂ ਸਿੱਖ ਹੋਏ, ਭਾਵੇਂ ਮੁਸਲਮਾਨ ਹੋਏ, ਈਸਾਈ, ਸਾਰੇ ਅਸੀਂ ਡਟ ਕੇ ਖੜੇ ਹਾਂ, ਵਿਰੋਧ 'ਚ ਖੜੇ ਹਾਂ ਤੇ ਅੱਜ ਇਸ ਵਾਸਤੇ ਆ ਰੋਸ ਮਾਰਚ ਅਸੀਂ ਕਰ ਰਹੇ ਹਾਂ, ਉਹਨਾਂ ਪਰਿਵਾਰਾਂ ਦੇ ਦੁੱਖ ਵਿੱਚ ਉਹਨਾਂ ਦੇ ਨਾਲ ਸਾਂਝ ਪਾ ਕੇ ਇਸ ਔਖੇ ਸਮੇਂ 'ਚ ਡਟ ਕੇ ਉਹਨਾਂ ਦੇ ਨਾਲ ਖੜੇ ਹੋ ਕੇ ਅਸੀਂ ਵੀ ਦੁਖੀ ਹਾਂ।
ਮੈਮ, ਇੱਕ ਸਰ ਪਾਰਟੀ ਇੱਕ ਸਰਬ ਪਾਰਟੀ ਮੀਟਿੰਗ ਬੁਲਾਈ ਗਈ ਹੈ ਜੀ ਕੇਂਦਰ ਸਰਕਾਰ ਵੱਲੋਂ, ਕੀ ਲੱਗਦਾ ਵੀ ਉਹਦੇ ਵਿੱਚ ਕੋਈ ਸਖਤ ਫੈਸਲਾ ਹੋਊਗਾ ਜੀ?
ਦੇਖੋ, ਸਖਤ ਫੈਸਲਾ ਤਾਂ ਸਰਕਾਰ ਨੂੰ ਕਰਨਾ ਚਾਹੀਦਾ। ਜੇ ਦੁਸ਼ਮਣ ਸਾਡੇ ਘਰ ਦੇ ਵਿੱਚ ਘੁਸ ਕੇ ਇਸ ਤਰੀਕੇ ਦੇ ਨਾਲ ਜੋ ਉਹਨਾਂ ਨੇ ਕੀਤਾ ਹੈ, ਇਹਨੂੰ ਬਖਸ਼ਿਆ ਨਹੀਂ ਜਾ ਸਕਦਾ।
ਮੋਦੀ ਸਾਹਿਬ ਨੇ ਛਪੰਜਾ ਇੰਚ ਦਾ ਸੀਨਾ ਕਿਹਾ ਸੀ, ਵੀ ਕੋਈ ਲੱਗਦਾ ਵੀ ਉਹਨਾਂ ਤੋਂ ਕੋਈ ਇਹੋ ਜਿਹੀ ਉਮੀਦ ਹੋਊਗੀ ਜੋ ਇਸ ਵਾਰ ਹੋਇਆ ਜੀ?
ਦੇਖੋ, ਜੋ ਵੀ ਫੈਸਲਾ ਲੈਣਾ ਹੈਗਾ, ਸਰਕਾਰ ਸਕਸ਼ਮ ਹੈ, ਉਹਨਾਂ ਦੇ ਕੋਲ ਬਹੁਮਤ ਹੈ। ਅੱਜ ਸਾਰਾ ਦੇਸ਼ ਉਹਨਾਂ ਦੇ ਨਾਲ ਖੜਿਆ ਹੈ। ਸਿਰਫ ਦੇਸ਼ ਦੇ ਲੋਕਾਂ ਦੇ ਮਨਾਂ 'ਚ ਆਕਰੋਸ਼ ਹੈ ਤੇ ਬਹੁਤ ਵੱਡਾ ਦੁੱਖ ਹੈ ਤੇ ਹਰ ਹਿੰਦੁਸਤਾਨੀ ਚਾਹੁੰਦਾ ਹੈ ਕਿ ਜਿਨ੍ਹਾਂ ਨੇ ਆ ਕੀਤਾ ਹੈ ਉਹਨਾਂ ਨੂੰ ਬਖਸ਼ਿਆ ਨਹੀਂ ਜਾਏ।
ਬੜੇ ਪਹਿਲੀ ਵਾਰ।